ਗਹਿਰੀ ਧੁੰਦ ਦੇ ਕਾਰਨ ਬਿਆਸ ਵਿੱਚ ਵਾਪਰਿਆ ਵੱਡਾ ਸੜਕ ਹਾਦਸਾ। ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਤੇ ਵਾਪਰਿਆ ਇਹ ਹਾਦਸਾ। ਤਿੰਨ ਅਲੱਗ-ਅਲੱਗ ਪੁਆਇੰਟਾਂ ਤੇ ਹੋਏ ਹਾਦਸੇ, ਇੱਕ ਦੇ ਬਾਅਦ ਇੱਕ ਕਰੀਬ ਦਸ ਵਾਹਨ ਹੋਏ ਹਾਦਸਾਗ੍ਰਸਤ। ਸੀਮਿੰਟ ਦਾ ਭਰਿਆ ਹੋਇਆ ਟ'ਰੱਕ ਫਲਾਈਓਵਰ ਤੋਂ ਡਿੱਗਾ, ਤਿੰਨ ਲੋਕ ਹੋਏ ਜ਼ਖਮੀ। ਬਹੁਤ ਜ਼ਿਆਦਾ ਗਹਿਰੀ ਧੁੰਦ ਹੋਣ ਦੇ ਕਾਰਨ ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਤੇ ਇੱਕ ਸੜਕੀ ਹਾਦਸਾ ਵਾਪਰਿਆ ਹੈ, ਜੋ ਕਿ ਬਹੁਤ ਹੀ ਭਿਆਨਕ ਹੋਇਆ। ਇਸ ਦੇ ਵਿੱਚ ਕਰੀਬ ਇੱਕ ਤੋਂ ਬਾਅਦ ਇੱਕ ਦਸ ਵਾਹਨ ਹਾਦਸਾਗ੍ਰਸਤ ਹੋਏ, ਜੋ ਕਿ ਇੱਕ ਦੂਸਰੇ ਦੇ ਵਿੱਚ ਵੱਜੇ ਅਤੇ ਇਸੇ ਦੇ ਦੌਰਾਨ ਇੱਕ ਸੀ'ਮੈਂਟ ਦਾ ਭਰਿਆ ਹੋਇਆ ਟ'ਰੱਕ ਫਲਾਈਓਵਰ ਤੋਂ ਹੇਠਾਂ ਡਿੱਗ ਗਿਆ। ਇਸ ਹਾਦਸੇ ਦੇ ਵਿੱਚ ਕਰੀਬ ਤਿੰਨ ਲੋਕ ਜ਼ਖਮੀ ਹੋ ਗਏ ਹਨ ਅਤੇ ਗਹਿਰੀ ਧੁੰਦ ਦੇ ਕਾਰਨ ਜੋ ਵਿਜ਼ੀਬਿਲਟੀ ਸੀ ਉਹ ਜ਼ੀਰੋ ਹੋ ਚੁੱਕੀ ਸੀ, ਜਿਸ ਕਾਰਨ ਅੱਗੇ ਹੋਏ ਹਾਦਸੇ ਦਾ ਪਿਛਲੀਆਂ ਆ ਰਹੀਆਂ ਗੱਡੀਆਂ ਨੂੰ ਪਤਾ ਹੀ ਨਹੀਂ ਲੱਗਾ। ਥਾਣਾ ਬਿਆਸ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ ਅਤੇ ਨਾਲ ਹੀ ਹਾਦਸਾਗ੍ਰਸਤ ਵਾਹਨਾਂ ਨੂੰ ਸੜਕ ਤੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਹੋਰ ਹਾਦਸੇ ਨਾ ਵਾਪਰ ਸਕਣ। ਗਹਿਰੀ ਧੁੰਦ ਦੇ ਕਾਰਨ ਬਿਆਸ ਵਿੱਚ ਵਾਪਰਿਆ ਵੱਡਾ ਸੜਕ ਹਾਦਸਾ। ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਤੇ ਵਾਪਰਿਆ ਇਹ ਹਾਦਸਾ। ਤਿੰਨ ਅਲੱਗ-ਅਲੱਗ ਪੁਆਇੰਟਾਂ ਤੇ ਹੋਏ ਹਾਦਸੇ, ਇੱਕ ਦੇ ਬਾਅਦ ਇੱਕ ਕਰੀਬ ਦਸ ਵਾਹਨ ਹੋਏ ਹਾਦਸਾਗ੍ਰਸਤ। ਸੀ'ਮੈਂਟ ਦਾ ਭਰਿਆ ਹੋਇਆ ਟ'ਰੱਕ ਫਲਾਈਓਵਰ ਤੋਂ ਡਿੱਗਾ, ਤਿੰਨ ਲੋਕ ਹੋਏ ਜ਼ਖਮੀ। ਬਹੁਤ ਜ਼ਿਆਦਾ ਗਹਿਰੀ ਧੁੰਦ ਹੋਣ ਦੇ ਕਾਰਨ ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਤੇ ਇੱਕ ਸੜਕੀ ਹਾਦਸਾ ਵਾਪਰਿਆ ਹੈ, ਜੋ ਕਿ ਬਹੁਤ ਹੀ ਭਿਆਨਕ ਹੋਇਆ। ਇਸ ਦੇ ਵਿੱਚ ਕਰੀਬ ਇੱਕ ਤੋਂ ਬਾਅਦ ਇੱਕ ਦਸ ਵਾਹਨ ਹਾਦਸਾਗ੍ਰਸਤ ਹੋਏ, ਜੋ ਕਿ ਇੱਕ ਦੂਸਰੇ ਦੇ ਵਿੱਚ ਵੱਜੇ ਅਤੇ ਇਸੇ ਦੇ ਦੌਰਾਨ ਇੱਕ ਸੀ'ਮੈਂਟ ਦਾ ਭਰਿਆ ਹੋਇਆ ਟ'ਰੱਕ ਫਲਾਈਓਵਰ ਤੋਂ ਹੇਠਾਂ ਡਿੱਗ ਗਿਆ। ਇਸ ਹਾਦਸੇ ਦੇ ਵਿੱਚ ਕਰੀਬ ਤਿੰਨ ਲੋਕ ਜ਼ਖਮੀ ਹੋ ਗਏ ਹਨ ਅਤੇ ਗਹਿਰੀ ਧੁੰਦ ਦੇ ਕਾਰਨ ਜੋ ਵਿਜ਼ੀਬਿਲਟੀ ਸੀ ਉਹ ਜ਼ੀਰੋ ਹੋ ਚੁੱਕੀ ਸੀ, ਜਿਸ ਕਾਰਨ ਅੱਗੇ ਹੋਏ ਹਾਦਸੇ ਦਾ ਪਿਛਲੀਆਂ ਆ ਰਹੀਆਂ ਗੱਡੀਆਂ ਨੂੰ ਪਤਾ ਹੀ ਨਹੀਂ ਲੱਗਾ। ਥਾਣਾ ਬਿਆਸ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ ਅਤੇ ਨਾਲ ਹੀ ਹਾਦਸਾਗ੍ਰਸਤ ਵਾਹਨਾਂ ਨੂੰ ਸੜਕ ਤੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਹੋਰ ਹਾਦਸੇ ਨਾ ਵਾਪਰ ਸਕਣ। ਗਹਿਰੀ ਧੁੰਦ ਦੇ ਕਾਰਨ ਬਿਆਸ ਵਿੱਚ ਵਾਪਰਿਆ ਵੱਡਾ ਸੜਕ ਹਾਦਸਾ। ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਤੇ ਵਾਪਰਿਆ ਇਹ ਹਾਦਸਾ। ਤਿੰਨ ਅਲੱਗ-ਅਲੱਗ ਪੁਆਇੰਟਾਂ ਤੇ ਹੋਏ ਹਾਦਸੇ, ਇੱਕ ਦੇ ਬਾਅਦ ਇੱਕ ਕਰੀਬ ਦਸ ਵਾਹਨ ਹੋਏ ਹਾਦਸਾਗ੍ਰਸਤ। ਸੀ'ਮੈਂਟ ਦਾ ਭਰਿਆ ਹੋਇਆ ਟ'ਰੱਕ ਫਲਾਈਓਵਰ ਤੋਂ ਡਿੱਗਾ, ਤਿੰਨ ਲੋਕ ਹੋਏ ਜ਼ਖਮੀ। ਬਹੁਤ ਜ਼ਿਆਦਾ ਗਹਿਰੀ ਧੁੰਦ ਹੋਣ ਦੇ ਕਾਰਨ ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਤੇ ਇੱਕ ਸੜਕੀ ਹਾਦਸਾ ਵਾਪਰਿਆ ਹੈ, ਜੋ ਕਿ ਬਹੁਤ ਹੀ ਭਿਆਨਕ ਹੋਇਆ। ਇਸ ਦੇ ਵਿੱਚ ਕਰੀਬ ਇੱਕ ਤੋਂ ਬਾਅਦ ਇੱਕ ਦਸ ਵਾਹਨ ਹਾਦਸਾਗ੍ਰਸਤ ਹੋਏ, ਜੋ ਕਿ ਇੱਕ ਦੂਸਰੇ ਦੇ ਵਿੱਚ ਵੱਜੇ ਅਤੇ ਇਸੇ ਦੇ ਦੌਰਾਨ ਇੱਕ ਸੀ'ਮੈਂਟ ਦਾ ਭਰਿਆ ਹੋਇਆ ਟ'ਰੱਕ ਫਲਾਈਓਵਰ ਤੋਂ ਹੇਠਾਂ ਡਿੱਗ ਗਿਆ। ਇਸ ਹਾਦਸੇ ਦੇ ਵਿੱਚ ਕਰੀਬ ਤਿੰਨ ਲੋਕ ਜ਼ਖਮੀ ਹੋ ਗਏ ਹਨ ਅਤੇ ਗਹਿਰੀ ਧੁੰਦ ਦੇ ਕਾਰਨ ਜੋ ਵਿਜ਼ੀਬਿਲਟੀ ਸੀ ਉਹ ਜ਼ੀਰੋ ਹੋ ਚੁੱਕੀ ਸੀ, ਜਿਸ ਕਾਰਨ ਅੱਗੇ ਹੋਏ ਹਾਦਸੇ ਦਾ ਪਿਛਲੀਆਂ ਆ ਰਹੀਆਂ ਗੱਡੀਆਂ ਨੂੰ ਪਤਾ ਹੀ ਨਹੀਂ ਲੱਗਾ। ਥਾਣਾ ਬਿਆਸ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ ਅਤੇ ਨਾਲ ਹੀ ਹਾਦਸਾਗ੍ਰਸਤ ਵਾਹਨਾਂ ਨੂੰ ਸੜਕ ਤੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਹੋਰ ਹਾਦਸੇ ਨਾ ਵਾਪਰ ਸਕਣ।
ਗਹਿਰੀ ਧੁੰਦ ਦੇ ਕਾਰਨ ਬਿਆਸ ਵਿੱਚ ਵਾਪਰਿਆ ਵੱਡਾ ਸੜਕ ਹਾਦਸਾ। ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਤੇ ਵਾਪਰਿਆ ਇਹ ਹਾਦਸਾ। ਤਿੰਨ ਅਲੱਗ-ਅਲੱਗ ਪੁਆਇੰਟਾਂ ਤੇ ਹੋਏ ਹਾਦਸੇ, ਇੱਕ ਦੇ ਬਾਅਦ ਇੱਕ ਕਰੀਬ ਦਸ ਵਾਹਨ ਹੋਏ ਹਾਦਸਾਗ੍ਰਸਤ। ਸੀ'ਮੈਂਟ ਦਾ ਭਰਿਆ ਹੋਇਆ ਟ'ਰੱਕ ਫਲਾਈਓਵਰ ਤੋਂ ਡਿੱਗਾ, ਤਿੰਨ ਲੋਕ ਹੋਏ ਜ਼ਖਮੀ। ਬਹੁਤ ਜ਼ਿਆਦਾ ਗਹਿਰੀ ਧੁੰਦ ਹੋਣ ਦੇ ਕਾਰਨ ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਤੇ ਇੱਕ ਸੜਕੀ ਹਾਦਸਾ ਵਾਪਰਿਆ ਹੈ, ਜੋ ਕਿ ਬਹੁਤ ਹੀ ਭਿਆਨਕ ਹੋਇਆ। ਇਸ ਦੇ ਵਿੱਚ ਕਰੀਬ ਇੱਕ ਤੋਂ ਬਾਅਦ ਇੱਕ ਦਸ ਵਾਹਨ ਹਾਦਸਾਗ੍ਰਸਤ ਹੋਏ, ਜੋ ਕਿ ਇੱਕ ਦੂਸਰੇ ਦੇ ਵਿੱਚ ਵੱਜੇ ਅਤੇ ਇਸੇ ਦੇ ਦੌਰਾਨ ਇੱਕ ਸੀ'ਮੈਂਟ ਦਾ ਭਰਿਆ ਹੋਇਆ ਟ'ਰੱਕ ਫਲਾਈਓਵਰ ਤੋਂ ਹੇਠਾਂ ਡਿੱਗ ਗਿਆ। ਇਸ ਹਾਦਸੇ ਦੇ ਵਿੱਚ ਕਰੀਬ ਤਿੰਨ ਲੋਕ ਜ਼ਖਮੀ ਹੋ ਗਏ ਹਨ ਅਤੇ ਗਹਿਰੀ ਧੁੰਦ ਦੇ ਕਾਰਨ ਜੋ ਵਿਜ਼ੀਬਿਲਟੀ ਸੀ ਉਹ ਜ਼ੀਰੋ ਹੋ ਚੁੱਕੀ ਸੀ, ਜਿਸ ਕਾਰਨ ਅੱਗੇ ਹੋਏ ਹਾਦਸੇ ਦਾ ਪਿਛਲੀਆਂ ਆ ਰਹੀਆਂ ਗੱਡੀਆਂ ਨੂੰ ਪਤਾ ਹੀ ਨਹੀਂ ਲੱਗਾ। ਥਾਣਾ ਬਿਆਸ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ ਅਤੇ ਨਾਲ ਹੀ ਹਾਦਸਾਗ੍ਰਸਤ ਵਾਹਨਾਂ ਨੂੰ ਸੜਕ ਤੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਹੋਰ ਹਾਦਸੇ ਨਾ ਵਾਪਰ ਸਕਣ।